ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਚੰਗਾ ਕਿਰਦਾਰ ਬੰਦੇ ਦਾ ਬਹੁਤ ਉੱਚਾ ਲੈ ਜਾਂਦਾ ਹੈ। ਅਣਖ, ਇੱਜ਼ਤ ਤੇ ਗੈਰਤ ਵਾਲੇ ਬੰਦੇ ਆਰਥਿਕ ਪੱਖ ਤੋਂ ਤਾਂ ਕਮਜ਼ੋਰ ਹੋ ਸਕਦੇ ਹੈ, ਦੁਨੀਆਦਾਰੀ ਹੈ, ਪਰ ਮਾਨਸਿਕ ਪੱਖ ਤੋਂ ਤੇ ਸਮਾਜਿਕ ਪੱਖ ਤੋਂ ਉਹ ਸਭ ਤੋਂ ਉੱਚੇ ਹੁੰਦੇ ਹੈ, ਕਦੇ ਉਹਨਾਂ ਨੂੰ ਕੋਈ ਨੀਵੇਂ ਨਹੀਂ ਕਰ ਸਕਦਾ। ਐਸੀ ਉਦਾਹਰਨ ਬੀਬੀ ਪਰਮਜੀਤ ਕੌਰ ਖਾਲੜਾ, ਸਰਦਾਰ ਜਸਵੰਤ ਸਿੰਘ ਖਾਲੜਾ, ਮਨੁੱਖੀ ਅਧਿਕਾਰਾਂ ਦਾ ਰਾਖਾ ਅਲੰਬਰਦਾਰ ਜਸਵੰਤ ਸਿੰਘ ਖਾਲੜਾ, ਜਿਹਨੇ 25,000 ਲਵਾਰਸ ਲਾਸ਼ ਲੱਭੀ। ਜਦੋਂ ਦੋਸਤੋ ਦੋਸ਼ੀਆਂ ਨੂੰ ਸਜ਼ਾਵਾਂ ਤੱਕ ਲੈ ਕੇ ਪਹੁੰਚਿਆ, ਰਸਤੇ ਵਿੱਚ ਚੱਲ ਰਿਹਾ ਸੀ ਤਾਂ ਬੁੱਚੜ KPS Gill, Ajit Sandhu ਨੇ ਉਹਨਾਂ ਨੂੰ ਵੀ ਇੱਕ ਦਿਨ ਲਵਾਰਸ ਕਰ ਦਿੱਤਾ। ਬੜੇ ਤਸੀਹੇ ਦਿੱਤੇ, ਸ਼ਹੀਦ ਕਰ ਦਿੱਤਾ, ਟੋਟੇ ਕਰਕੇ ਸਤਲੁਜ ਦਰਿਆ ਵਿੱਚ ਰੋੜ੍ਹ ਦਿੱਤਾ। ਉਹਨਾਂ ਦੀ ਧਰਮ ਪਤਨੀ ਹੈ ਬੀਬੀ ਪਰਮਜੀਤ ਕੌਰ ਖਾਲੜਾ, ਜਿਹੜੇ ਜਦੋਂ ਇੱਕ ਸੀਟ ਤਾਂ ਹੁਣ ਭਾਈ ਅੰਮ੍ਰਿਤਪਾਲ ਨੇ ਜਿੱਤੀ ਹੈ ਖਡੂਰ ਸਾਹਿਬ ਦੀ, ਇਹ ਤੋਂ ਪਹਿਲਾਂ ਜਿਹੜੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਹੋਈਆਂ ਸੀ, ਉਦੋਂ ਬੀਬੀ ਪਰਮਜੀਤ ਕੌਰ ਖਾਲੜਾ ਨੇ ਇਲੈਕਸ਼ਨ ਲੜੀ ਸੀ ਐਮਪੀਆਂ ਦੀ। ਸੁਖਪਾਲ ਸਿੰਘ ਖੈਰੇ ਦਾ ਇੱਕ ਬਣਾਇਆ ਹੋਇਆ ਸੀ ਧੜਾ ਜਿਹਾ, ਉਹਨਾਂ ਨੇ ਮੱਲੋ ਮੱਲੀ ਬੀਬੀ ਦੇ ਨਾਲ ਜਾ ਕੇ ਆਪਣੇ ਧੜੇ ਵੱਲੋਂ ਉਹਨੂੰ ਟਿਕਟ ਦੇ ਦਿੱਤੀ ਸੀ। ਪਰ ਉਹ ਬਿਲਕੁਲ ਆਜ਼ਾਦ ਹੁੰਦੀ, ਇਹਨਾਂ ਦੇ ਧੜੇ ਚੋਂ ਵੀ ਨਾ ਆਉਂਦੀ, ਹੋ ਸਕਦਾ ਹੈ ਉਹਨੂੰ ਹੋਰ ਵੀ ਵੋਟਾਂ ਵੱਧ ਮਿਲਦੀਆਂ। ਪਰ ਅਕਾਲੀ ਦਲ ਨੇ ਉਦੋਂ ਜੰਗੀਰ ਕੌਰ, ਜਿਹੜੇ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰ ਕੇ ਐਡੀ ਭਾਰੀ ਗਲਤੀ ਕੀਤੀ ਹੈ ਕਿ ਸਾਰੀ ਜ਼ਿੰਦਗੀ ਉਹਨਾਂ ਦੇ ਮੱਥੇ ਤੋਂ ਕਲੰਕ ਨਹੀਂ ਲਹਿਣਾ, ਨਾ ਜੰਗੀਰ ਕੌਰ ਦੇ ਲਹਿਣਾ ਹੈ, ਨਾ ਅਕਾਲੀ ਦਲ ਦੇ ਪ੍ਰਧਾਨ ਦੇ ਲਹਿਣਾ ਹੈ, ਕਿਉਂਕਿ ਬੀਬੀ ਪਰਮਜੀਤ ਕੌਰ ਖਾਲੜਾ ਦੇ ਬਰਾਬਰ ਅਕਾਲੀ ਦਲ ਵੱਲੋਂ ਉਮੀਦਵਾਰ ਖੜ੍ਹਾ ਕਰਨਾ ਮੰਦਭਾਗਾ ਸੀ। ਹੱਕ ਤੇ ਇਹ ਬਣਦਾ ਸੀ ਕਿ ਉਹ ਸਾਰੀਆਂ ਪਾਰਟੀਆਂ ਵੱਲੋਂ ਸਾਂਝਾ ਬੀਬੀ ਪਰਮਜੀਤ ਕੌਰ ਨੂੰ ਜਿਤਾਉਂਦੇ। ਪਰ ਦੋਸਤੋ, ਜਿਹੜੀ ਮੈਂ ਅੱਜ ਗੱਲ ਕਰਨ ਲੱਗਿਆ, ਉਹ ਗੱਲ ਤਰਨਤਾਰਨ ਸੀਟ ਦਾ ਇੱਕ MLA doctor Kashmir Singh ਦੀ ਪਿਛਲੇ ਦਿਨੀਂ ਮੌਤ ਹੋ ਗਈ।
ਉਹ ਸੀਟ ਖਾਲੀ ਹੋ ਗਈ ਐਮਐਲਏਆਂ ਦੀ, ਤੇ ਜਿਵੇਂ ਲੁਧਿਆਣੇ ਚੋਣ ਹੋਈ ਹੈ, ਇਸੇ ਤਰ੍ਹਾਂ ਹੁਣ ਤਰਨ ਤਾਰਨ ਵੀ ਚੋਣ ਹੋਵੇਗੀ। ਤੇ ਜਿਹੜੀ ਵਾਰਸ ਪੰਜਾਬ ਦੇ ਜਥੇਬੰਦੀ ਹੈ, ਅਕਾਲੀ ਦਲ ਵਾਰਸ ਪੰਜਾਬ ਦੇ ਹੁਣ ਬਣ ਚੁੱਕੀ ਹੈ, ਅੰਮ੍ਰਿਤਪਾਲ ਉਹਦਾ ਮੁਖੀ ਹੈ। ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਤੇ ਉਹਨਾਂ ਦੇ ਪਰਿਵਾਰ ਨੇ ਉਸ ਤਰਨ ਤਾਰਨ ਦੀ ਸੀਟ ਤੋਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਬੇਨਤੀ ਕੀਤੀ ਸੀ ਪਿਛਲੇ ਦਿਨਾਂ ਵਿੱਚ ਕਿ ਤੁਸੀਂ ਐਮਐਲਏ ਦੀ ਇਲੈਕਸ਼ਨ ਲੜੋ। ਤੇ ਦੋਸਤੋ, ਜੇ ਬੀਬੀ ਇਸ ਵਾਰ ਇਲੈਕਸ਼ਨ ਲੜਦੀ ਤਰਨ ਤਾਰਨ ਤੋਂ ਤੇ ਜਿੱਤ 100% ਯਕੀਨੀ ਸੀ, ਕੋਈ ਹਰਾਉਣ ਵਾਲਾ ਜੰਮਿਆ ਨਹੀਂ ਸੀ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਲ ਇਲਾਕਾ ਪੈਂਦਾ ਖਡੂਰ ਸਾਹਿਬ, ਇੱਕ ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠਾ ਹੈ, ਲੋਕਾਂ ਦੇ ਮਨ ਦੇ ਉੱਤੇ ਗਹਿਰਾ ਇੱਕ ਸਦਮਾ ਲੱਗਿਆ ਹੋਇਆ ਹੈ ਕਿ ਉਹਨੂੰ ਅਸੀਂ ਜਿਤਾ ਕੇ ਵੋਟਾਂ 'ਚ ਫਿਰ ਵੀ ਬਾਹਰ ਨਹੀਂ ਲਿਆ ਸਕੇ। ਤੇ ਦੋਸਤੋ, ਜ਼ਰੂਰ ਬੀਬੀ ਜਿੱਤ ਜਾਂਦੀ ਪਰਮਜੀਤ ਕੌਰ, ਪਰ ਦੋਸਤੋ ਅਣਖ ਤੇ ਗੈਰਤ ਵਾਲੇ ਪਰਿਵਾਰ ਹੈ। ਉਹਨਾਂ ਦਾ ਜਿਹੜਾ ਖਾਲੜਾ ਮਿਸ਼ਨ ਹੈ, ਪਹਿਲਾਂ ਉਹਨਾਂ ਨੇ ਸਲਾਹ ਮਸ਼ਵਰਾ ਕੀਤਾ, ਕਿਉਂਕਿ ਖਾਲੜਾ ਮਿਸ਼ਨ ਨੇ ਸਭ ਤੋਂ ਵੱਡਾ ਕੰਮ ਹੀ ਇਹ ਕੀਤਾ ਹੈ ਕਿ ਜਿਹੜਾ 90-92 ਦੇ ਦੌਰ ਦੇ ਵਿੱਚ ਘਰਾਂ ਚੋਂ ਚੱਕ ਚੱਕ ਕੇ ਨਜਾਇਜ਼ ਮੁੰਡੇ ਮਾਰੇ ਹੈ, ਉਹਨਾਂ ਬੁੱਚੜਾਂ ਨੂੰ ਸਜ਼ਾਵਾਂ ਤੱਕ ਲੈ ਕੇ ਗਿਆ ਉਹ ਮਿਸ਼ਨ। ਜਸਵੰਤ ਸਿੰਘ ਖਾਲੜੇ ਦਾ ਚਲਾਇਆ ਹੋਇਆ ਮਿਸ਼ਨ ਅੱਜ ਵੀ ਚੱਲ ਰਿਹਾ ਹੈ ਤੇ ਬੀਬੀ ਪਰਮਜੀਤ ਕੌਰ ਉਹਦੀ ਅਗਵਾਈ ਕਰਦੀ ਹੈ। ਤੇ ਦੋਸਤੋ, ਵੱਡਾ ਜਿਗਰਾ ਹੁੰਦਾ ਹੈ ਅਜਿਹੇ ਲੋਕਾਂ ਦਾ। ਇੱਥੋਂ ਪਤਾ ਲੱਗਦਾ ਹੈ ਕਿ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਦੇ ਵਿੱਚ ਵੀ ਕਿੱਡਾ ਵੱਡਾ ਸੰਤੋਖ, ਕਿੱਡਾ ਵੱਡਾ ਸਹਿਜ ਤੇ ਬੈਰਾਗ ਦੀ ਮੂਰਤ ਹੈ ਬੀਬੀ ਪਰਮਜੀਤ ਕੌਰ। ਉਹਨਾਂ ਨੇ ਇਲੈਕਸ਼ਨ ਲੜਨ ਤੋਂ ਨਾਂਹ ਕਰ ਦਿੱਤੀ। ਦੋਸਤੋ, ਐਮਐਲਏ ਜਿੱਤਦਾ ਹੋਵੇ ਬੰਦਾ ਤੇ ਫਿਰ ਵੀ ਠੁਕਰਾ ਦੇ ਸੀਟ ਨੂੰ। ਉਹਨੇ ਆਖਿਆ ਕਿ ਇਲੈਕਸ਼ਨਾਂ ਕੋਈ ਜਿੱਤਣ ਲਈ ਨਹੀਂ ਲੜੀਦੀਆਂ। ਲਾਲ ਬੱਤੀ ਵਾਲੀ ਗੱਡੀ ਵਿੱਚ ਬਹਿਣਾ ਮੇਰਾ ਸ਼ੌਂਕ ਨਹੀਂ, ਹੂਟਰ ਮਾਰਨੇ ਮੇਰਾ ਸ਼ੌਂਕ ਨਹੀਂ। ਜਦੋਂ ਆਪਣੀ ਪਛਾਣ ਕਰਾਉਣੀ ਹੋਵੇ ਉਦੋਂ ਇਲੈਕਸ਼ਨ ਲੜਨੀ ਪੈਂਦੀ ਹੈ। ਉਹ ਮੈਂ ਲੜੀ ਖਡੂਰ ਸਾਹਿਬ ਤੋਂ, ਭਾਵੇਂ ਮੈਂ ਹਰ ਗਈ, ਪਰ ਲੋਕਾਂ ਨੇ ਬਹੁਤ ਸਾਥ ਦਿੱਤਾ। ਹੁਣ ਮੈਂ ਇਲੈਕਸ਼ਨ ਨਹੀਂ ਲੜਾਂਗੀ, ਕੋਈ ਮੈਂ ਇਲੈਕਸ਼ਨਾਂ ਦੀ ਲਾਲਚੀ ਨਹੀਂ, ਦੂਜੇ ਲੀਡਰਾਂ ਵਾਂਗੂ ਮੇਰਾ ਕਿਰਦਾਰ ਨਹੀਂ ਵਾਰੀ-ਵਾਰੀ ਇਲੈਕਸ਼ਨਾਂ ਲੜਨਾ। ਦੋਸਤੋ, ਹੁਣ ਦੇਖਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕਿਹੜਾ ਉਮੀਦਵਾਰ ਤਰਨ ਤਾਰਨ ਤੋਂ ਦੇਣਗੇ। ਇੱਕ ਗੱਲ ਪੱਕੀ ਹੈ ਕਿ ਭਗਵੰਤ ਮਾਨ ਦੀ ਸਰਕਾਰ ਵਾਸਤੇ ਉਹ ਸੀਟ ਗਲੇ ਦੀ ਹੱਡੀ ਜ਼ਰੂਰ ਬਣੂਗੀ। ਜਿਵੇਂ ਲੁਧਿਆਣਾ ਤੋਂ ਚੁਟਕੀ ਮਾਰ ਕੇ ਜਿੱਤ ਗਏ ਨਾ, ਇੱਕ ਤਾਂ ਸੰਜੀਵ ਅਰੋੜਾ ਜਿਹੜਾ ਲੁਧਿਆਣੇ ਤੋਂ ਜਿੱਤਿਆ, ਉਹ ਲੁਧਿਆਣੇ 'ਚ ਰਹਿਣ ਵਾਲਾ ਸੀ, ਮੌਕੇ ਦਾ ਐਮਪੀ ਸੀ, ਉਦਯੋਗਪਤੀ ਸੀ, ਕਰੋੜਾਪਤੀ ਸੀ, ਅਸਰ ਰਸੂਖ ਵਾਲਾ ਸੀ, ਕੇਜਰੀਵਾਲ ਦੇ ਨੇੜੇ ਸੀ, ਸਾਰੀਆਂ ਗੱਲਾਂ ਮਿਲ ਗਈਆਂ, ਸਰਕਾਰ ਸੀ, ਮਸ਼ੀਨਰੀ ਨਾਲ ਸੀ, ਪ੍ਰਸ਼ਾਸਨ ਨਾਲ ਸੀ, ਜਿੱਤ ਗਏ। ਪਰ ਹੈ ਤੇ ਬਹੁਤਾ ਕੁਝ ਉੱਥੇ ਵੀ ਨਾਲ ਤਰਨ ਤਾਰਨ, ਪਰ ਨਾਲ ਉੱਥੇ ਸਭ ਤੋਂ ਵੱਡਾ ਜਿਹੜਾ ਭਿਆਨਕ ਖਤਰਾ ਹੈ ਉਹ ਅੰਮ੍ਰਿਤਪਾਲ ਦਾ ਹਲਕਾ ਖਡੂਰ ਸਾਹਿਬ ਦੇ ਨਾਲ ਕੀ ਵਿੱਚ ਹੈ ਤਰਨ ਤਾਰਨ। ਤਰਨ ਤਾਰਨ ਜ਼ਿਲ੍ਹੇ 'ਚ ਹੀ ਹੈ ਨਾ ਖਡੂਰ ਸਾਹਿਬ, ਤੇ ਉੱਥੋਂ ਦਾ ਅੰਮ੍ਰਿਤਪਾਲ ਐਮਪੀ ਹੈ। ਲੋਕਾਂ ਨੇ ਵੋਟਾਂ ਪਾਈਆਂ ਤਰਨ ਤਾਰਨ ਦਿਆਂ ਨੇ। ਤੇ ਫਿਰ ਜਦੋਂ ਹੁਣ ਅੰਮ੍ਰਿਤਪਾਲ ਜੇ ਉਹਨਾਂ ਨੇ ਕੋਈ ਚੰਗਾ ਕੈਂਡੀਡੇਟ ਦੇਤਾ, ਭਾਵੇਂ ਬੀਬੀ ਪਰਮਜੀਤ ਕੌਰ ਜਵਾਬ ਦੇ ਗਏ ਹੈ, ਜੇ ਉਹਨਾਂ ਨੇ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਮਨਾ ਲਿਆ, ਕਿਉਂਕਿ ਜੇ ਸੰਗਤਾਂ ਨੇ ਵੱਡਾ ਇਕੱਠ ਕਰ ਲਿਆ ਤੇ ਬੀਬੀ ਨੂੰ ਉੱਥੇ ਸੱਦ ਲਿਆ ਤੇ ਸੰਗਤ ਦੀ ਗੱਲ ਮੋੜਨੀ ਔਖੀ ਹੋ ਜਾਂਦੀ ਹੈ। ਫਿਰ ਉਹਨਾਂ ਨੂੰ ਐਮਐਲਏ ਬਣਨਾ ਪੈਣਾ ਤੇ ਹਰਾਉਣ ਵਾਲਾ ਮਾਈ ਦਾ ਲਾਲ ਕੋਈ ਜੰਮੇ ਹੀ ਨਹੀਂ। ਤੇ ਦੋਸਤੋ, ਬੀਬੀ ਪਰਮਜੀਤ ਕੌਰ ਖਾਲੜਾ ਨੂੰ ਵੀ ਇੱਕ ਵਾਰ ਜ਼ਰੂਰ ਦੁਬਾਰੇ ਸੰਗਤਾਂ ਨਾਲ ਸਲਾਹ ਕਰ ਲੈਣੀ ਚਾਹੀਦੀ ਹੈ, ਕਿਉਂਕਿ ਬੀਬੀ ਜੀ ਬੜੇ ਸਮਝਦਾਰ ਹੈ, ਉਹਨਾਂ ਦੇ ਪਰਿਵਾਰ ਦੀ ਬੜੀ ਵੱਡੀ ਕੁਰਬਾਨੀ ਹੈ ਜਿਹਦਾ ਮੁੱਲ ਦਿੱਤਾ ਨਹੀਂ ਜਾ ਸਕਦਾ। ਜੇ ਉਹਨੂੰ ਐਮਐਲਏ ਬਣਾ ਕੇ ਵਿਧਾਨ ਸਭਾ ਭੇਜਿਆ ਜਾਵੇ, ਲੋਕਾਂ ਦੇ ਸਿਰਾਂ ਤੋਂ ਥੋੜ੍ਹਾ ਜਿਹਾ ਜਿਹੜਾ ਭਾਰ ਹੈ ਉਹ ਹਲਕਾ ਹੋ ਸਕਦਾ ਹੈ। ਕਿਉਂਕਿ ਜਦੋਂ ਲੋਕ ਸਭਾ ਦੀ ਇਲੈਕਸ਼ਨ ਉਹ ਹਾਰ ਗਏ ਸੀ ਤੇ ਲੋਕਾਂ ਦੇ ਦਿਲਾਂ ਤੇ ਮਨਾਂ ਤੇ ਇੰਨਾ ਬੋਝ ਪਿਆ ਹੈ ਕਿ ਭਾਵੇਂ ਉਹਨਾਂ ਨੇ ਅੰਮ੍ਰਿਤਪਾਲ ਨੂੰ ਜਿਤਾ ਕੇ ਉਹ ਬੋਝ ਹਲਕਾ ਕਰ ਲਿਆ, ਪਰ ਦੋਸਤੋ ਅੱਜ ਵੀ ਉਹਨਾਂ ਦਾ ਐਮਪੀ ਜੇਲ੍ਹ 'ਚ ਬੈਠਾ ਹੈ, ਉਹਨਾਂ ਦੇ ਵਿੱਚ ਨਹੀਂ ਆ ਸਕਿਆ। ਇਸ ਲਈ ਜੇਲ੍ਹ ਦੇ ਵਿੱਚੋਂ ਜਿਹੜਾ ਨਾਂ ਉਹਨੇ ਅਨਾਉਂਸ ਕਰਤਾ, ਸੌਖਾ ਨਹੀਂ ਹੋਵੇਗਾ ਸਰਕਾਰ ਵਾਸਤੇ ਉਹ ਸੀਟ ਜਿੱਤਣੀ। ਮੈਂ ਅੱਜ ਕਹਿਣਾ ਹੈ, ਕੁੰਡੀਆਂ ਦੇ ਸਿੰਗ ਫਸਣਗੇ। ਤੇ ਜੇ ਅੰਮ੍ਰਿਤਪਾਲ ਨੇ ਕੋਈ ਅਣਖ ਤੇ ਗੈਰਤ ਵਾਲਾ ਬੰਦਾ ਖੜਾ ਕਰਤਾ ਤੇ ਦੋਸਤੋ ਉੱਥੇ ਫਿਰ ਝਾੜੂ ਖਿੱਲਰਦੇ ਨੂੰ ਤੇ ਕਮਲ ਦੇ ਫੁੱਲ ਨੂੰ ਟੁੱਟਦੇ ਨੂੰ ਟਾਈਮ ਨਹੀਂ ਲੱਗਣਾ।
ਅਸਲ ਤਾਂ ਅਕਾਲੀ ਦਲ ਦਾ ਹੱਕ ਬਣਦਾ ਹੈ ਕਿ ਅੰਮ੍ਰਿਤਪਾਲ ਦੇ ਉਮੀਦਵਾਰ ਦੇ ਬਰਾਬਰ ਬੰਦਾ ਖੜਾ ਨਾ ਕਰਨ, ਨਾ ਸਿਮਰਨਜੀਤ ਸਿੰਘ ਮਾਨ ਕਰੇ, ਨਾ ਅਕਾਲੀ ਦਲ ਕਰੇ। ਸਾਰੇ ਜਾਣੇ ਲੜ ਕੇ, ਰਲ ਕੇ ਇਲੈਕਸ਼ਨ ਲੜਨ ਤੇ ਅੰਮ੍ਰਿਤਪਾਲ ਦੇ ਉਮੀਦਵਾਰ ਨੂੰ ਸਮਰਥਨ ਦੇਣ। ਆਪ ਬੰਦੇ ਖੜੇ ਨਾ ਕਰਨ, ਉਹਨੂੰ ਸਮਰਥਨ ਦੇਣ ਵੋਟਾਂ ਦਾ। ਤੇ ਫੇਰ ਦੋਸਤੋ ਸਰਕਾਰ ਨੂੰ ਵੀ ਪਤਾ ਲਾਇਆ ਜਾ ਸਕਦਾ ਹੈ, ਧਰਤੀ ਤੇ ਲਿਆਂਦਾ ਜਾ ਸਕਦਾ ਗਰਾਊਂਡ ਪੱਧਰ ਤੇ, ਕਿ ਉਹ ਰਹਿੰਦੇ ਸਾਲਾਂ ਦੇ ਵਿੱਚ ਕੰਮ ਕਰੇ, ਚੰਗੇ ਕੰਮ ਕਰੇ, ਤਾਂ ਕਿ 27 ਦੇ ਵਿੱਚ ਦੁਬਾਰੇ ਵੀ ਸਰਕਾਰ ਬਣਾ ਸਕਣ, ਚੰਗਾ ਕੰਮ ਕਰਨ। ਪਰ ਦੇਖਦੇ ਹਾਂ ਤਰਨ ਤਾਰਨ ਕੀ ਬਣਦਾ ਹੈ। ਬੀਬੀ ਪਰਮਜੀਤ ਕੌਰ ਖਾਲੜਾ ਦੇ ਅੱਗੇ ਸੀਸ ਜ਼ਰੂਰ ਝੁਕਦਾ ਹੈ ਕਿ ਐਡਾ ਸੰਤੋਖ ਜਰ ਐਮਐਲਏ ਦੀ ਟਿਕਟ ਮਿਲਦੀ ਹੋਵੇ, ਸੰਗਤਾਂ ਜਿਤਾਉਣ ਨੂੰ ਤਿਆਰ ਬੈਠੀਆਂ ਹੋਣ, ਫਿਰ ਵੀ ਕਹਿ ਦੇਣ ਕਿ ਅਸੀਂ ਕੋਈ ਹੂਟਰ ਮਾਰਨ ਤੇ ਲਾਲ ਬੱਤੀਆਂ ਵਾਲੀਆਂ ਗੱਡੀਆਂ 'ਚ ਚੜ੍ਹਨ ਦੇ ਸ਼ੌਕੀਨ ਨਹੀਂ, ਅਸੀਂ ਤਾਂ ਜਿਹੜੇ ਬੁੱਚੜ ਅਫਸਰ ਨੇ ਉਹਨਾਂ ਨੂੰ ਸੁਪਰੀਮ ਕੋਰਟ ਤੋਂ ਸਜ਼ਾਵਾਂ ਲਵਾਉਣੀਆਂ। ਕਹਿੰਦੇ ਸਾਡੇ ਕਿਤੇ ਉਹ ਕੰਮ ਦੇ ਵਿੱਚ ਵਿਘਨ ਨਾ ਪੈ ਜੇ, ਕਿਤੇ ਇਹ ਨਾ ਹੋਵੇ ਐਮਐਲਏ ਬਣ ਕੇ ਅਸੀਂ ਸਿਆਸੀ ਕੰਮਾਂ 'ਚ ਉਲਝ ਜਾਈਏ ਤੇ ਜਿਨ੍ਹਾਂ ਨੇ ਨੌਜਵਾਨ ਪੁੱਤ ਚੱਕ ਕੇ ਮਾਰੇ ਐ ਤੇ ਉਹ ਸਜ਼ਾਵਾਂ ਤੋਂ ਬਚ ਜਾਣ। ਦੋਸਤੋ, ਕਿੱਡੀ ਵੱਡੀ ਸੋਚ ਹੈ। ਇਸ ਸੋਚ ਨੂੰ ਮੈਂ ਦੋਸਤੋ ਸਿਜਦਾ ਕਰਦਾ ਬੀਬੀ ਪਰਮਜੀਤ ਕੌਰ ਖਾਲੜਾ ਨੂੰ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਤਰਨ ਤਾਰਨ ਤੋਂ ਕਿਹੜੇ ਉਮੀਦਵਾਰ ਖੜੇ ਹੁੰਦੇ ਐ ਤੇ ਕੁੰਡੀਆਂ ਦੇ ਸਿੰਗ ਉੱਥੇ ਫਸਣ ਦੀ ਸੰਭਾਵਨਾ ਹੈ। 100% ਜਿਹੜੀ ਸੀਟ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਵੱਟ ਤੇ ਪਈ ਹੈ, ਜਿੱਤੀ ਪਈ ਹੈ, ਜਿੱਥੋਂ ਤੱਕ ਮੈਨੂੰ ਕੌਨਫੀਡੈਂਸ ਹੈ। ਜੇ ਬੰਦਾ ਚੰਗਾ ਖੜਾ ਕਰ ਗਏ, ਜੇ ਕੋਈ ਬੰਦਾ ਨਿਆਣਾ ਖੜਾ ਕਰਤਾ, ਕੋਈ ਬਿਨਾਂ ਸਮਝਦਾਰ ਨਾ ਹੋਇਆ, ਕੋਈ ਕੁਰਬਾਨੀ ਵਾਲਾ ਪਰਿਵਾਰ ਜਿਹਨੇ ਘੱਟੋ ਘੱਟ ਜਾਂ ਤੇ 10-20 ਸਾਲ ਜੇਲ੍ਹ ਕੱਟੀ ਹੋਵੇ ਤੇ ਜਾਂ ਦੋਸਤੋ ਕੋਈ ਜੁਝਾਰੂ ਰਿਹਾ ਹੋਵੇ, ਉਹਦੇ ਪਰਿਵਾਰ ਦਾ ਮੈਂਬਰ, ਸ਼ਹੀਦ ਪਰਿਵਾਰ ਦਾ, ਕੋਈ ਸ਼ਹੀਦ ਪਰਿਵਾਰ ਦਾ ਬੱਚਾ ਹੋਵੇ ਜਾਂ ਬੀਬੀ ਹੋਵੇ, ਸ਼ਹੀਦ ਪਰਿਵਾਰ ਚੋਂ ਖੜਾ ਕੀਤਾ ਜਾਵੇ ਤੇ ਸੀਟ ਵੱਟ ਤੇ ਪਈ ਹੈ। ਇੰਨੀਆਂ ਕੁ ਵਿਚਾਰਾਂ ਸੀ। ਬੀਬੀ ਪਰਮਜੀਤ ਕੌਰ ਖਾਲੜਾ ਦਾ ਬਿਆਨ ਸੁਣਿਆ, ਪੜ੍ਹਿਆ ਕਿ ਮੈਂ ਜਿੱਤਣ ਵਾਸਤੇ ਕੋਈ ਇਸ ਫੀਲਡ 'ਚ ਨਹੀਂ ਆਈ, ਤੇ ਤਾਂ ਕਰਕੇ ਦੋਸਤੋ ਇਹ ਵੀਡੀਓ ਪਾਈ ਹੈ ਉਹਨਾਂ ਦਾ ਧੰਨਵਾਦ ਕਰਨ ਦੇ ਵਾਸਤੇ। ਦੇਖਦੇ ਆਉਣ ਵਾਲੇ ਸਮੇਂ 'ਚ ਕੀ ਬਣਦਾ ਹੈ। ਜੇਕਰ ਤੁਹਾਨੂੰ ਗੱਲ ਚੰਗੀ ਲੱਗਦੀ ਹੈ, ਸੱਚੀ ਲੱਗਦੀ ਹੈ ਦੋਸਤੋ, ਵਜਨਦਾਰ ਜਿਹੀਆਂ ਲੱਗਦੀਆਂ ਹੁੰਦੀਆਂ ਤੇ ਜਰੂਰ ਭਰਾਵੋ ਵੀਡੀਓ ਨੂੰ ਸਾਂਝੀ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਸੱਚ ਬੋਲਣ ਦੇ ਵਾਸਤੇ ਹੌਸਲਾ ਮਿਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।